ਕਿਰਪਾ ਨਿਧਾਨ, ਭਗਤ ਵਛਲ ਵਾਲੀਏ ਕੁਲ ਆਲਮ, ਸਰਬੇ ਕਾਇਨਾਤ ਦੇ ਸਾਂਝੇ ਰਹਿਬਰ ਗਰੀਬ ਨਵਾਜ ਸੱਚੇ ਪਾਤਸ਼ਾਹ, ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ, ਚਵਰੋ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਧੁਰ ਕੀ ਬਾਣੀ ਦੇ ਨਾਲ ਸਾਂਝ ਪਾ ਕੇ ਤੇ ਜੀਵਨ ਦੀਆਂ ਘੜੀਆਂ ਨੂੰ ਸਫਲਿਆ ਕਰ ਰਹੇ ਹਾਂ। ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਅੱਜ ਸੁਮੱਤ ਬਖਸ਼ ਰਹੇ ਨੇ। ਸਾਰੰਗ ਮਹੱਲਾ ਪੰਜਵਾਂ, ਸਾਰੰਗ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ ਹੈ। ਮਾਈ ਰੀ ਪੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾ ਕੈ ਸਵਾਦ ਰਹਾਉ। ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਐ ਮੇਰੀ ਮਾਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਕੌਤਕ ਵੇਖ ਕੇ ਮੈਂ ਹੈਰਾਨ ਹੋ ਰਹੀ ਹਾਂ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਜੀਵਨ ਰਉ ਇੱਕ ਰਸ ਸਾਰੇ ਜਗਤ ਦੇ ਵਿੱਚ ਰੁਮਕ ਰਹੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੇ ਮੇਰਾ ਮਨ ਮੋਹ ਲਿਆ ਔਰ ਉਸ ਦੇ ਮਿਲਾਪ ਦਾ ਆਨੰਦ ਵੀ ਹੈਰਾਨ ਕਰਨ ਦੇਣ ਵਾਲਾ, ਜਿਵੇਂ ਉਸ ਦੀਆਂ ਬਾਕੀ ਖੇਡਾਂ, ਬਾਕੀ ਰਚੇ ਹੋਏ ਕੌਤਕ ਵਿਸਮਾਦੀ ਨੇ, ਭਾਵ ਕਿ ਹੈਰਾਨ ਕਰਨ ਦੇਣ ਵਾਲੇ ਨੇ, ਇਸੇ ਤਰੀਕੇ ਉਸ ਦੇ ਮਿਲਾਪ ਦਾ ਜੋ ਆਨੰਦ ਹੈ ਨਾ, ਉਹ ਵੀ ਹੈਰਾਨ ਕਰਨ ਦੇਣ ਵਾਲਾ ਹੈ। ਦੁਨੀਆ ਦੇ ਕੁੱਲ ਆਨੰਦ ਉਸ ਦੇ ਉਸ ਮਿਲਾਪ ਦੇ ਆਨੰਦ ਦੇ ਅੱਗੇ ਫਿੱਕੇ ਪੈ ਜਾਂਦੇ ਨੇ, ਬੇਸਵਾਦੇ ਲੱਗਦੇ ਨੇ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ।
ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਜਦੋਂ ਦਾ ਮਿਲਾਪ ਹੋਇਆ, ਜਦੋਂ ਦੇ ਉਸ ਦੇ ਮੇਲ ਦਾ ਅਨੁਭਵ ਹੋਇਆ, ਜਦੋਂ ਦਾ ਉਸ ਦੇ ਬਾਰੇ ਗਿਆਨ ਪ੍ਰਾਪਤ ਹੋਇਆ, ਤੇ ਇਹ ਸਮਝ ਲੱਗ ਗਈ ਕਿ ਅਸਲ ਦੇ ਵਿੱਚ ਜੋ ਪੈਦਾ ਕਰਨ ਵਾਲਾ ਹੈ ਉਸ ਨੂੰ ਮਾਂ ਤੇ ਪਿਓ ਕਿਹਾ ਜਾਂਦਾ ਹੈ। ਉਹ ਅਕਾਲ ਪੁਰਖ ਹੀ ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਇਸ ਲਈ ਉਹ ਮੇਰਾ ਮਾਂ ਪਿਓ ਹੈ। ਉਹੀ ਸੰਬੰਧੀ ਹੈ, ਸੰਬੰਧੀ ਆਸਰਾ ਦੇਣ ਵਾਲੇ, ਲੋੜ ਵੇਲੇ ਜਿਹੜਾ ਹੈ ਉਹ ਜੀਵ ਦਾ ਸਾਥ ਨਿਭਾਉਂਦੇ ਨੇ। ਤੇ ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਫਿਰ ਇਹੋ ਜਿਹਾ ਸਾਥ ਨਿਭਾਉਣ ਵਾਲਾ ਪਰਮਾਤਮਾ ਤੋਂ ਇਲਾਵਾ ਹੋਰ ਕਿਹੜਾ ਹੋ ਸਕਦਾ? ਹਾਂ, ਇਹ ਵੱਖਰੀ ਗੱਲ ਹੈ, ਜਿਸ ਮਨੁੱਖ ਨੂੰ ਉਸ ਦੇ ਮਿਲਾਪ ਦਾ ਹੁਲਾਰਾ ਨਹੀਂ ਮਿਲਿਆ, ਉਸ ਦਾ ਆਨੰਦ ਪ੍ਰਾਪਤ ਨਹੀਂ ਹੋਇਆ, ਅਜੇ ਉਸ ਦੇ ਗੁਣ ਨਹੀਂ ਗਾ ਸਕਿਆ, ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਉਹ ਤੇ ਭੁਲੇਖਿਆਂ ਵਿੱਚ ਪੈ ਸਕਦਾ। ਉਹ ਤਾਂ ਹੋ ਸਕਦਾ ਸੱਚ ਦੇ ਮਾਰਗ ਨੂੰ ਛੱਡ ਕੇ ਤੇ ਕੱਚ ਦੇ ਨਾਲ ਜੁੜ ਜਾਵੇ, ਦੁਨੀਆ ਦੇ ਜਿਹੜੇ ਝੂਠੇ ਤੇ ਨਾਸ਼ਵੰਤ ਪਦਾਰਥ ਨੇ ਉਹਨਾਂ ਦੇ ਵਿੱਚ ਗਵਾਚ ਜਾਵੇ। ਪਰ ਸਾਹਿਬ ਜੀ ਕਿਰਪਾ ਕਰਦੇ, ਜਦੋਂ ਗੁਰੂ ਦੇ ਗਿਆਨ ਨਾਲ ਜੁੜੀਦਾ ਹੈ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਬੰਦਿਆ, ਤੇਰਾ ਜੀਵਨ ਇੱਕ ਇੱਕ ਸਵਾਸ ਕਰਕੇ ਬੀਤਦਾ ਪਿਆ ਹੈ, ਤੇ ਕੱਚ ਦਾ ਖਹਿੜਾ ਛੱਡ, ਸੰਸਾਰ ਦਾ ਮੋਹ ਛੱਡ ਕੇ, ਦੁਨਿਆਵੀ ਰਿਸ਼ਤੇ ਨਾਤਿਆਂ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਤੇ ਜੋ ਸੱਚ ਹੈ ਉਹਦੇ ਨਾਲ ਜੁੜ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਸਮਾਂ ਵੇਖਣ ਲਈ ਟਾਈਮ ਪੀਸ ਤੇ ਘੜੀਆਂ ਨਹੀਂ ਹੁੰਦੀਆਂ ਸਨ, ਉਸ ਵਕਤ ਇੱਕ ਮਟਕੇ ਦੇ ਵਿੱਚ ਪਾਣੀ ਭਰ ਲਿਆ ਜਾਂਦਾ ਸੀ ਤੇ ਜਿਹਦੇ ਹੇਠਾਂ ਇੱਕ ਛੋਟੀ ਜਿਹੀ ਗਲੀ ਹੁੰਦੀ ਸੀ। ਉਸ ਹੇਠਾਂ ਇੱਕ ਛੋਟੀ ਜਿਹੀ ਮਟਕੀ ਰੱਖ ਦਿੱਤੀ ਜਾਂਦੀ ਸੀ। ਜਦੋਂ ਤੁਪਕਾ ਤੁਪਕਾ ਕਰਕੇ ਮਟਕੀ ਭਰ ਜਾਂਦੀ ਤਾਂ ਲੋਕ ਸਮਝ ਲੈਂਦੇ ਕਿ ਇੱਕ ਘੜੀ ਸਮਾਂ ਬੀਤ ਗਿਆ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਮਟਕੀ ਭਰ ਗਈ ਸਮੇਂ ਦੀ, ਇੱਕ ਘੜੀ ਘਟ ਗਈ, ਪਰ ਬੰਦਿਆ ਤੇਰੀ ਮਟਕੀ ਵੀ ਤਾਂ ਭਰੀ ਹੈ ਪਾਪਾਂ ਦੇ ਨਾਲ, ਔਗਣਾਂ ਦੇ ਨਾਲ, ਤੇ ਜਿੰਨਾ ਸਮਾਂ ਪਰਮਾਤਮਾ ਵੱਲੋਂ ਤੈਨੂੰ ਮਿਲਿਆ ਉਸ ਸਮੇਂ ਦੇ ਵਿੱਚੋਂ ਇੱਕ ਘੜੀ ਘਟ ਗਈ।
ਦੂਸਰੀ ਉਦਾਹਰਨ ਭਾਈ ਗੁਰਦਾਸ ਜੀ ਉਹਨਾਂ ਨੇ ਬਖਸ਼ਿਸ਼ ਕੀਤੀ। ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਹਰ ਤਿੰਨ ਘੰਟੇ ਬਾਅਦ ਘੜਿਆਲ ਵਜਾਇਆ ਜਾਂਦਾ ਸੀ, ਜੋ ਇਹ ਦੱਸਦਾ ਸੀ ਕਿ ਇੱਕ ਪਹਿਰ ਬੀਤ ਗਿਆ। ਹਰ ਬੀਤੇ ਪਹਿਰ ਤੋਂ ਬਾਅਦ ਘੜਿਆਲ ਵੱਜਦਾ ਸੀ। ਉਹ ਇਸ ਲਈ ਕੂਕਦਾ ਸੀ ਕਿ ਤੂੰ ਜਾਗ ਪਵੇਂ। ਉਹ ਤਾਂ ਇਸ ਕਰਕੇ ਉੱਚੀ ਉੱਚੀ ਵੱਜ ਰਿਹਾ ਸੀ ਕਿ ਤੂੰ ਗਾਫਲਤਾ ਦੀ ਨੀਂਦ ਵਿੱਚੋਂ ਉੱਠ ਪਵੇਂ, ਪਰ ਤੂੰ ਤਾਂ ਐਸੀ ਨੀਂਦ ਸੌ ਚੁੱਕਿਆ ਹੈ। ਕਹਿੰਦੇ ਤੈਨੂੰ ਤਾਂ ਹੁਣ ਵੱਜ ਰਹੇ ਘੜਿਆਲ ਦੀ ਵੀ ਕੋਈ ਖਬਰ ਨਹੀਂ। ਪਰ ਇੱਕ ਗੱਲ ਯਾਦ ਰੱਖੀ, ਇਹ ਘੜਿਆਲ ਤਾਂ ਵੱਜਦਾ ਰਹੇਗਾ, ਪਰ ਗਾਫਲਤਾ ਦੀ ਨੀਂਦ ਸੌਣ ਵਾਲਿਆ ਇੱਕ ਦਿਨ ਸੁਣਨ ਵਾਲਾ ਤੇਰਾ ਇਹ ਸਰੀਰ ਜਿਹੜਾ ਹੈ ਉਹ ਨਹੀਂ ਰਹਿਣਾ, ਜਿਹੜਾ ਅੱਜ ਸੁਣ ਕੇ ਵੀ ਅਵੇਸਲਾ ਹੋ ਜਾਂਦਾ। ਪਰਮਾਤਮਾ ਚਾਹੁੰਦਾ ਏ ਕਿ ਮੇਰਾ ਬੰਦਾ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਨਾਮ ਨਾਲ ਜੁੜੇ। ਪਰਮਾਤਮਾ ਨੇ ਮੁਰਗੇ ਦੀ ਬਾਂਗ ਦੇਣ ਦੀ ਡਿਊਟੀ ਲਾ ਦਿੱਤੀ, ਪਰ ਤੂੰ ਤਾਂ ਉਸ ਦੀ ਬਾਂਗ ਤੇ ਵੀ ਨਹੀਂ ਉੱਠਦਾ। ਅੱਜ ਤਾਂ ਮੁਰਗੇ ਦੀਆਂ ਬਾਂਗਾਂ ਹੀ ਭੁੱਲ ਗਿਆ, ਹੁਣ ਉਹ ਬਾਂਗਾਂ ਦੇਣ ਵੀ ਕਿਉਂ ਜਿਨ੍ਹਾਂ ਨੇ ਤੈਨੂੰ ਅੰਮ੍ਰਿਤ ਵੇਲੇ ਜਗਾਉਣ ਦੀ ਡਿਊਟੀ ਸੰਭਾਲੀ ਸੀ। ਕਹਿੰਦੇ ਉਹਨਾਂ ਨੂੰ ਹੀ ਤਾਂ ਤੂੰ ਖਾਣਾ ਸ਼ੁਰੂ ਕਰ ਦਿੱਤਾ। ਤੈਨੂੰ ਤਾਂ ਚੁਰਾਸੀ ਲੱਖ ਜੂਨਾਂ ਦਾ ਸਰਦਾਰ ਬਣਾਇਆ ਸੀ, ਤੂੰ ਸਰਦਾਰ ਹੋਣ ਦੀਆਂ ਜ਼ਿੰਮੇਵਾਰੀਆਂ ਤਾਂ ਕੀ ਨਿਭਾਉਣੀਆਂ ਸੀ। ਕਹਿੰਦੇ ਤੈਨੂੰ ਜਿਨ੍ਹਾਂ ਦਾ ਸਰਦਾਰ ਬਣਾਇਆ ਗਿਆ, ਤੂੰ ਉਹਨਾਂ ਨੂੰ ਹੀ ਖਾਣਾ ਸ਼ੁਰੂ ਕਰ ਦਿੱਤਾ। ਉਸ ਅਕਾਲ ਪੁਰਖ ਵਾਹਿਗੁਰੂ ਨੇ, ਪਰਮਾਤਮਾ ਨੇ ਮਨੁੱਖ ਨੂੰ ਜਗਾਉਣ ਲਈ ਹੋਕਾ ਦੇਣ ਵਾਲੇ ਬੜੇ ਭੇਜੇ। ਕੋਈ ਸੰਤ ਦੇ ਰੂਪ ਵਿੱਚ ਭੇਜਿਆ, ਕੋਈ ਸਾਧੂ ਦੇ ਰੂਪ ਵਿੱਚ ਭੇਜਿਆ, ਕਿਸੇ ਨੂੰ ਭਗਤ ਦੇ ਰੂਪ ਵਿੱਚ ਭੇਜਿਆ ਤੇ ਕਿਸੇ ਨੂੰ ਗੁਰਸਿੱਖ ਦੇ ਰੂਪ ਵਿੱਚ ਭੇਜਿਆ ਕਿ ਜਾਓ ਭਾਈ, ਜਾ ਕੇ ਹੋਕਾ ਦਿਓ ਤੇ ਆ ਜਿੰਨੇ ਅਵੇਸਲੇ ਨੇ, ਜਿਹੜੇ ਗਾਫਲਤਾ ਦੀ ਨੀਂਦ ਵਿੱਚ ਸੁੱਤੇ ਹੋਏ ਨੇ, ਇਹਨਾਂ ਨੂੰ ਜਗਾਓ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਕਥਨ ਦੀ ਪ੍ਰੋੜਤਾ ਉਸ ਮਾਂ ਦਾ ਦ੍ਰਿਸ਼ਟਾਂਤ ਦੇ ਕੇ ਦਿੱਤੀ, ਉਦਾਹਰਣ ਦਿੱਤੀ ਮਾਂ ਦੀ, ਜਿਸ ਮਾਂ ਦਾ ਪੁੱਤਰ ਗਵਾਚ ਗਿਆ। ਕਹਿੰਦੇ ਉਸਨੇ ਸਭ ਸੰਬੰਧੀ ਤੇ ਆਂਢੀ ਗੁਆਂਢੀ ਇਕੱਠੇ ਕਰ ਲਏ, ਕਹਿਣ ਲੱਗੀ ਮੇਰਾ ਪੁੱਤ ਗਵਾਚ ਗਿਆ, ਮੇਰੇ ਪੁੱਤ ਨੂੰ ਲੱਭ ਲਿਆਓ। ਕਹਿੰਦੇ ਉਹ ਸਾਰੇ ਪੁੱਛਣ ਲੱਗੇ, ਜੇ ਪੁੱਤ ਮਿਲ ਜਾਏ ਤਾਂ ਕਿੱਥੋਂ ਲੈ ਕੇ ਆਈਏ? ਕਹਿੰਦੇ ਮਾਂ ਬੋਲੀ, ਕਹਿੰਦੇ ਜੇ ਮਿਲ ਜਾਏ ਤੇ ਉਹਨੂੰ ਸਮਝਾ ਸਮਝੂ ਕੇ ਘਰੇ ਲੈ ਆਇਓ।
ਤੇ ਜੇ ਫਿਰ ਵੀ ਸਮਝ ਕੇ ਨਾ ਆਵੇ, ਫਿਰ ਕਹਿੰਦੇ ਥੋੜ੍ਹੀ ਜਿਹੀ ਸਖਤੀ ਕਰ ਲੈਣਾ। ਤੇ ਸਮਝਾਉਣ ਵਾਲੇ ਸੱਜਣ ਨੇ ਕਿਹਾ, ਕਹਿੰਦੇ ਅਸੀਂ ਵੀ ਤਾਂ ਪ੍ਰਮਾਤਮਾ ਦੇ ਬੱਚੇ ਹਾਂ ਨਾ, ਪਰਮਾਤਮਾ ਦਾ ਦਰ ਭੁੱਲ ਗਏ ਹਾਂ ਤੇ ਪਰਮਾਤਮਾ ਦਾ ਦਰ ਇਹੋ ਜਿਹੇ ਭੁੱਲੇ ਹਾਂ ਕਿ ਪਰਮਾਤਮਾ ਦਾ ਨਾਮ ਵੀ ਭੁੱਲ ਗਏ। ਤੇ ਉਸ ਪਰਮਾਤਮਾ ਨੇ ਸਾਧੂ ਗੁਰਸਿੱਖ ਸੰਤ ਜਨ ਗਿਆਨੀ ਭੇਜੇ ਤਾਂ ਜੋ ਕਿ ਇਹਨਾਂ ਭੁੱਲੇ ਹੋਏ ਪੁੱਤਰਾਂ ਨੂੰ ਲੱਭ ਕੇ ਲੈ ਆਉਣ, ਇਹਨਾਂ ਨੂੰ ਪਿਆਰ ਨਾਲ ਸਮਝਾ ਕੇ ਫਿਰ ਇੱਥੇ ਮੇਰੇ ਕੋਲ ਲੈ ਆਓ। ਤੇ ਨਾਲੇ ਇਹਨਾਂ ਨੂੰ ਹਦਾਇਤ ਕੀਤੀ ਕਿ ਤੁਸੀਂ ਇਹਨਾਂ ਨੂੰ ਕਿਤੇ ਆਪਣੇ ਨਾਲ ਨਾ ਜੋੜ ਲੈਣਾ, ਕਿਤੇ ਆਪਣੇ ਘਰ ਨਾ ਰੱਖ ਲੈਣਾ, ਇਹਨਾਂ ਨੂੰ ਮੇਰੇ ਘਰ ਲੈ ਕੇ ਆਉਣਾ। ਫਿਰ ਸਮਝਾਇਆ ਕਿ ਤੁਹਾਨੂੰ ਤਾਂ ਇਸ ਕਰਕੇ ਭੇਜਿਆ ਹੈ ਕਿ ਇਹਨਾਂ ਭੁੱਲਿਆਂ ਨੂੰ ਸਮਝਾ ਕੇ ਕੁਰਾਹੇ ਪਿਆਂ ਨੂੰ ਰਾਹ ਪਾ ਕੇ ਮੇਰੇ ਘਰ ਲੈ ਆਓ, ਕਿਧਰੇ ਇੰਜ ਨਾ ਹੋਵੇ ਕਿ ਤੁਸੀਂ ਆਪਣੇ ਨਾਲ ਜੋੜ ਕੇ ਆਪਣੇ ਕੋਲ ਹੀ ਰੱਖ ਲਵੋ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਕੁਝ ਹੀ ਹੋ ਰਿਹਾ ਹੈ, ਸਮਝਾ ਬੁਝਾ ਕੇ ਆਪਣੇ ਜੋਗੇ ਤਾਂ ਅਸੀਂ ਬਹੁਤ ਬਣਾ ਲਏ, ਪਰ ਰੱਬ ਜੋਗੇ ਨਹੀਂ ਬਣਾਏ। ਰੱਬ ਨੇ ਤਾਂ ਇਸ ਕਰਕੇ ਭੇਜਿਆ ਸੀ ਕਿ ਮੇਰੇ ਜੋਗੇ ਬਣਾ, ਇਹਨਾਂ ਨੂੰ ਵਾਪਸ ਮੇਰੇ ਘਰ ਲੈ ਕੇ ਆ। ਇੱਕ ਯਾਤਰਾ ਹੈ ਸੰਸਾਰ ਦੀ, ਜਿਸ ਨੂੰ ਕਿਹਾ ਜਾਂਦਾ ਕੱਚ ਤੋਂ ਸੱਚ ਵੱਲ, ਝੂਠ ਤੋਂ ਸੱਚ ਵੱਲ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਆਲਕੋਟ ਗਏ। ਭਾਈ ਮਰਦਾਨਾ ਜੀ ਨੂੰ ਕਿਹਾ, ਆ ਫੜੋ ਦੋ ਪੈਸੇ, ਬਾਜ਼ਾਰ ਦੇ ਵਿੱਚ ਜਾ ਕੇ ਇੱਕ ਪੈਸੇ ਦਾ ਸੱਚ ਲੈ ਆਉਣਾ ਤੇ ਦੂਜੇ ਪੈਸੇ ਦਾ ਝੂਠ। ਸਾਖੀ ਆਪਾਂ ਕਈ ਵਾਰ ਸੁਣੀ ਹੈ। ਭਾਈ ਮਰਦਾਨਾ ਜੀ ਬਾਜ਼ਾਰ ਚਲੇ ਗਏ। ਲੋਕ ਹੈਰਾਨ ਹੋ ਕੇ ਵੇਖਦੇ ਤੇ ਕੋਈ ਕੋਈ ਮਖੌਲਾਂ ਵੀ ਕਰਦੇ, ਇਹ ਕਹਿੰਦਾ ਸ਼ਾਗਿਰਦ ਹੈ ਜਿਹੜਾ ਦੋ ਪੈਸਿਆਂ ਦੇ ਨਾਲ ਸੱਚ ਤੇ ਝੂਠ ਖਰੀਦਣਾ ਚਾਹੁੰਦਾ ਹੈ। ਜਿੱਥੇ ਵੀ ਜਾਏ ਭਾਈ ਮਰਦਾਨੇ ਨੂੰ ਕੋਈ ਨਾ ਦੱਸ ਸਕੇ ਕਿ ਕਿਹੜੀ ਦੁਕਾਨ ਤੋਂ ਸੱਚ ਮਿਲੇਗਾ ਤੇ ਕਿਹੜੀ ਦੁਕਾਨ ਐਸੀ ਹੈ ਜਿੱਥੋਂ ਝੂਠ ਮਿਲੇਗਾ। ਆਖਰ ਇਤਿਹਾਸ ਕਹਿੰਦਾ ਇੱਕ ਬੰਦਾ ਮਿਲ ਗਿਆ ਜਿਸ ਦਾ ਨਾਮ ਸੀ ਮੂਲਾ। ਮੂਲੇ ਨੇ ਪੁੱਛਿਆ, ਤੈਨੂੰ ਇਹ ਸੌਦਾ ਖਰੀਦਣ ਲਈ ਕਿਸ ਨੇ ਭੇਜਿਆ ਹੈ? ਤੇ ਭਾਈ ਮਰਦਾਨਾ ਜੀ ਨੇ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੇਜਿਆ। ਭਾਈ ਮੂਲੇ ਨੇ ਮਰਦਾਨੇ ਕੋਲੋਂ ਦੋਵੇਂ ਪੈਸੇ ਲੈ ਕੇ ਇੱਕ ਕਾਗਜ਼ ਦੇ ਟੁਕੜੇ ਤੇ ਲਿਖ ਦਿੱਤਾ ਮਰਨਾ ਸੱਚ, ਤੇ ਦੂਸਰੇ ਕਾਗਜ਼ ਦੇ ਟੁਕੜੇ ਤੇ ਲਿਖ ਦਿੱਤਾ ਜਿਉਣਾ ਝੂਠ।
ਇਹ ਦੋਵੇਂ ਕਾਗਜ਼ ਉਸਨੇ ਮਰਦਾਨੇ ਦੇ ਹੱਥ ਫੜਾ ਦਿੱਤੇ। ਭਾਈ ਮਰਦਾਨਾ ਜੀ ਨੇ ਵਾਪਸ ਪਹੁੰਚ ਕੇ ਅਜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹ ਕਾਗਜ਼ ਫੜਾਏ ਸਨ ਕਿ ਭਾਈ ਮੂਲਾ ਵੀ ਉੱਥੇ ਆ ਗਿਆ। ਭਾਈ ਮੂਲੇ ਨੇ ਦਰਸ਼ਨ ਕਰਕੇ ਨਮਸਕਾਰ ਕੀਤੀ ਤੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪੁੱਛਣ ਲੱਗੇ, ਭਾਈ ਇਹ ਦੱਸੋ, ਇਹ ਤੂੰ ਦਿਲੋਂ ਲਿਖਿਆ ਜਾਂ ਉੱਪਰੋਂ ਉੱਪਰੋਂ ਲਿਖਿਆ? ਕੀ ਤੂੰ ਸੱਚਮੁੱਚ ਦਿਲੋਂ ਮਹਿਸੂਸ ਕਰਦਾ ਹੈ ਕਿ ਮਰਨਾ ਸੱਚ ਤੇ ਜਿਉਣਾ ਝੂਠ? ਕਿਤੇ ਐਸਾ ਤਾਂ ਨਹੀਂ ਕਿਸੇ ਦੀ ਸੁਣੀ ਸੁਣਾਈ ਗੱਲ ਲਿਖ ਦਿੱਤੀ ਹੋਵੇ? ਭਾਈ ਮੂਲੇ ਨੇ ਕਿਹਾ, ਸੱਚੇ ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਮੈਂ ਤਾਂ ਅਜੇ ਤੱਕ ਭੁੱਲਿਆ ਹੀ ਰਿਹਾ, ਇਹ ਜਾਣਦਿਆਂ ਹੋਇਆਂ ਵੀ ਕਿ ਮਰਨੇ ਨੂੰ ਅਜੇ ਤੱਕ ਮੈਂ ਸੱਚ ਨਹੀਂ ਸੀ ਮੰਨਿਆ। ਇਹ ਸਭ ਕੁਝ ਜਾਣਦੇ ਹੋਏ ਮੈਂ ਅੱਜ ਤੱਕ ਜਿਊਣ ਨੂੰ ਝੂਠ ਨਹੀਂ ਜਾਣ ਸਕਿਆ। ਕਹਿੰਦੇ ਹੁਣ ਮੂਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਤੇ ਸੰਗਤ ਦੇ ਵਿੱਚ ਰਹਿਣ ਲੱਗਾ। ਸਮਾਂ ਪਾ ਕੇ ਸਾਹਿਬਾਂ ਨੇ ਕਿਹਾ, ਜਾ ਭਾਈ ਮੂਲਿਆ, ਆਪਣੇ ਘਰ ਜਾ, ਆਪਣਾ ਕਾਰ ਵਿਹਾਰ ਕਰ, ਅਸੀਂ ਕੋਈ ਕਿਸੇ ਦੇ ਧੰਦਿਆਂ ਨੂੰ ਬੰਦ ਕਰਾਉਣ ਨਹੀਂ ਆਏ, ਕਿਉਂਕਿ ਸਾਡੇ ਗੁਰੂ ਸਾਹਿਬ ਦਾ ਪਹਿਲਾ ਸਿਧਾਂਤ ਹੀ ਹੈ ਕਿਰਤ ਕਰੋ, ਤੇ ਕਿਸੇ ਦੀ ਕਿਰਤ ਕਹਿੰਦੇ ਅਸੀਂ ਬੰਦ ਕਰਾਉਣ ਨਹੀਂ ਆਏ। ਸਿਰਫ ਇੱਕ ਗੱਲ ਯਾਦ ਰੱਖੀਂ, ਜੀ ਸਦਕੇ ਕਰੋ ਕਾਰ ਵਿਹਾਰ, ਪਰ ਚਿੱਤ ਨਿਰੰਕਾਰ ਦੇ ਵਿੱਚ ਰੱਖ ਕੇ ਕਰੋ ਹੱਥਾਂ ਨਾਲ ਸੰਸਾਰ ਦੀ ਕਾਰ, ਪਰ ਚਿੱਤ ਰੱਖੋ ਉਸ ਨਿਰੰਕਾਰ ਵੱਲ ਜਿਸ ਨੇ ਹੱਥ ਦਿੱਤੇ ਨੇ। ਭਾਈ ਮੂਲਾ ਘਰ ਚਲਾ ਗਿਆ। ਜਾ ਕੇ ਇਤਿਹਾਸ ਕਹਿੰਦਾ ਇਹੋ ਜਿਹਾ ਕਾਰਾਂ ਵਿਹਾਰਾਂ ਦੇ ਵਿੱਚ ਉਲਝਿਆ ਕਿ ਮਰਨਾ ਵੀ ਭੁੱਲ ਗਿਆ ਤੇ ਜਿਉਣਾ ਵੀ ਭੁੱਲ ਗਿਆ। ਐਸਾ ਭੁੱਲਿਆ ਕਿ ਹੁਣ ਤਾਂ ਜਿਉਣ ਨੂੰ ਹੀ ਸੱਚ ਮੰਨ ਬੈਠਾ ਤੇ ਮਰਨੇ ਨੂੰ ਝੂਠ, ਜਿਵੇਂ ਉਹ ਮਰਨਾ ਭੁੱਲ ਗਿਆ ਹੋਵੇ। ਫਿਰ ਕੁਝ ਮਹੀਨਿਆਂ ਤੋਂ ਬਾਅਦ, ਕੁਝ ਸਮੇਂ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਆਲਕੋਟ ਗਏ ਤੇ ਮਰਦਾਨੇ ਨੂੰ ਇਹ ਕਹਿ ਕੇ ਭੇਜਿਆ, ਜਾਓ ਭਾਈ ਮੂਲੇ ਨੂੰ ਬੁਲਾ ਕੇ ਲੈ ਕੇ ਆਓ, ਉਹ ਸਾਡਾ ਪੁਰਾਣਾ ਸਾਥੀ ਆ। ਮਰਦਾਨੇ ਨੂੰ ਵੇਖ ਕੇ ਉਸ ਦੀ ਘਰ ਵਾਲੀ, ਇਤਿਹਾਸ ਕਹਿੰਦਾ, ਸੋਚਣੀ ਪੈ ਗਈ ਕਿ ਇਹਨਾਂ ਫਕੀਰਾਂ ਸਾਧੂਆਂ ਨੇ ਫਿਰ ਮੂਲੇ ਨੂੰ ਨਾਲ ਲੈ ਜਾਣਾ।
ਕਹਿੰਦੇ ਉਸਨੇ ਮੂਲੇ ਨੂੰ ਪਾਥੀਆਂ ਵਾਲੇ ਕਮਰੇ ਵਿੱਚ ਲੁਕਾ ਦਿੱਤਾ। ਉਹ ਪਾਥੀਆਂ ਵਾਲੇ ਕਮਰੇ ਦੇ ਵਿੱਚ ਲੁਕ ਗਿਆ। ਬਾਹਰੋਂ ਭਾਈ ਮਰਦਾਨੇ ਨੇ ਆਵਾਜ਼ ਮਾਰੀ, ਭਾਈ ਮੂਲਿਆ, ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਤੈਨੂੰ ਯਾਦ ਪਏ ਕਰਦੇ ਨੇ। ਘਰ ਵਾਲੀ ਨੇ ਜਵਾਬ ਦਿੱਤਾ ਕਿ ਮੂਲਾ ਘਰ ਨਹੀਂ। ਫਿਰ ਸਾਹਿਬ ਨੇ ਆਪ ਆ ਕੇ ਆਵਾਜ਼ ਮਾਰੀ, ਭਾਈ ਮੂਲਿਆ ਬਾਹਰ ਆ। ਉਸ ਦੀ ਘਰ ਵਾਲੀ ਨੇ ਕਿਹਾ, ਮੂਲਾ ਘਰ ਨਹੀਂ। ਦੂਜੀ ਵਾਰ ਆਵਾਜ਼ ਮਾਰੀ, ਕਹਿੰਦੇ ਜਵਾਬ ਉਹੀ ਮਿਲਿਆ ਕਿ ਮੂਲਾ ਘਰ ਨਹੀਂ। ਤੇ ਇਤਿਹਾਸ ਕਹਿੰਦਾ ਬਾਬਾ ਜੀ ਕਹਿਣ ਲੱਗੇ, ਕਹਿੰਦੇ ਮੂਲਾ ਘਰ ਨਹੀਂ ਤੇ ਨਾ ਹੋਸੀ। ਦੇਵਨਾਇਤ ਕਹਿੰਦੇ ਮੂਲੇ ਨੂੰ ਸੱਪ ਲੜਿਆ ਤੇ ਪਾਥੀਆਂ ਵਾਲੇ ਕਮਰੇ ਵਿੱਚ ਹੀ ਮਰ ਗਿਆ। ਸਾਹਿਬ ਕਹਿੰਦੇ ਮੂਲਿਆ ਤੂੰ ਤਾਂ ਲਿਖ ਕੇ ਦਿੱਤਾ ਸੀ ਮਰਨਾ ਸੱਚ ਤੇ ਜਿਉਣਾ ਝੂਠ, ਪਰ ਆਪ ਆਖਰਕਾਰ ਤੂੰ ਕੱਚ ਤੇ ਝੂਠ ਨਾਲ ਹੀ ਜੁੜਿਆ ਰਿਹਾ। ਸੱਚ ਦੀ ਆਵਾਜ਼ ਜਿਸ ਦਾ ਤੈਨੂੰ ਪਤਾ ਸੀ ਕਿ ਸੱਚ ਕੀ ਹੈ, ਸਾਰਾ ਕੁਝ ਜਾਣਦਿਆਂ ਹੋਇਆਂ ਵੀ ਉਹ ਸੱਚ ਦੀ ਆਵਾਜ਼ ਜਿਹੜੀ ਹੈ ਉਹ ਤੂੰ ਸੁਣੀ ਨਹੀਂ। ਅਸਲ ਵਿੱਚ ਇਕੱਲਾ ਭਾਈ ਮੂਲਾ ਨਹੀਂ, ਪਤਾ ਸਾਨੂੰ ਸਾਰਿਆਂ ਨੂੰ ਹੀ ਹੈ ਕਿ ਸੱਚ ਕੀ ਹੈ ਤੇ ਕੱਚ ਕੀ ਹੈ। ਪਤਾ ਸਾਰਿਆਂ ਨੂੰ ਹੀ ਹੈ ਕਿ ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ। ਪਰ ਜੋ ਸਾਹਿਬ ਸਾਖੀ ਵਿੱਚ ਸਮਝਾ ਰਹੇ, ਕਹਿੰਦੇ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਇਹੋ ਜਿਹਾ ਉਲਝਦੇ ਹਾਂ ਕਿ ਉਸ ਦਾਤੇ ਦਾ ਸ਼ੁਕਰਾਨਾ ਨਹੀਂ ਕਰਦੇ, ਉਸ ਦਾਤੇ ਦੇ ਨਾਲ ਜੁੜਦੇ ਨਹੀਂ। ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਸਮਝੀਏ, ਵਿਚਾਰੀਏ ਕਿ ਜਦੋਂ ਵੀ ਕੱਚ ਸ਼ਬਦ ਆਪਾਂ ਸੁਣਦੇ ਹਾਂ ਨਾ, ਜਾਂ ਤੁਸੀਂ ਸੁਣੋਗੇ, ਉਸ ਦਾ ਅਰਥ ਹੈ ਕੱਚਾ, ਤੇ ਕੱਚਾ ਹੁੰਦਾ ਹੀ ਕੱਚਾ ਹੈ। ਕੱਚ ਦਾ ਸੱਚ ਹੈ ਹੀ ਇਹ ਕਿ ਇਹ ਸਦਾ ਟੁੱਟੇਗਾ ਹੀ ਟੁੱਟੇਗਾ। ਵੇਖਣ ਵਾਲਾ ਸ਼ੀਸ਼ਾ ਕੱਚਾ ਹੈ, ਟੁੱਟ ਜਾਏਗਾ। ਕੱਚ ਜਿੱਥੇ ਵੀ ਹੋਏਗਾ ਟੁੱਟੇਗਾ। ਇਸ ਦਾ ਮਤਲਬ ਇਹ ਹੋਇਆ ਕਿ ਟੁੱਟਣ ਵਾਲੇ ਕੱਚ ਨੂੰ ਕੱਚ ਕਹਿੰਦੇ ਨੇ ਤੇ ਜਿਹੜਾ ਟੁੱਟ ਜਾਏ ਉਹ ਕੱਚਾ ਹੈ। ਅਸੀਂ ਕਹਿੰਦੇ ਹਾਂ ਇਹ ਸੂਤ ਕੱਚਾ ਹੈ, ਇਹ ਸੂਤ ਪੱਕਾ ਹੈ। ਜਿਹੜਾ ਨਾ ਟੁੱਟੇ ਉਹ ਪੱਕਾ ਹੈ, ਜਿਹੜਾ ਟੁੱਟ ਜਾਏ ਉਹ ਕੱਚਾ ਹੈ। ਆਪਾਂ ਹੋਰ ਸ਼ਬਦ ਵੀ ਵਰਤਦੇ ਹਾਂ ਕਿ ਇਹ ਕੋਠੇ ਕੱਚੇ ਨੇ, ਇਹ ਕੋਠੇ ਪੱਕੇ ਨੇ, ਜਾਂ ਇਹ ਕਹਿ ਦਿੰਦੇ ਹਾਂ ਕਿ ਇਹ ਰਾਹ ਕੱਚਾ ਹੈ, ਇਹ ਰਾਹ ਪੱਕਾ ਹੈ। ਇੱਕ ਟੁੱਟਣ ਵਾਲਾ ਰਾਹ ਕੱਚਾ ਹੈ ਤੇ ਦੂਜਾ ਪੱਕਾ ਹੈ। ਤੇ ਜੀਵਨ ਜਿਉਂਦਿਆਂ ਲੋਕ ਆਮ ਕਹਿੰਦੇ ਸੁਣੇ ਨੇ, ਇਹ ਬੰਦਾ ਬੜੀਆਂ ਕੱਚੀਆਂ ਗੱਲਾਂ ਕਰਦਾ ਹੈ ਤੇ ਇਹ ਬੰਦਾ ਬੜੀਆਂ ਪੱਕੀਆਂ। ਸੱਚਾਈ ਤਾਂ ਇਹ ਹੈ ਕਿ ਕੱਚਿਆਂ ਨੇ ਵੀ ਨਹੀਂ ਰਹਿਣਾ ਤੇ ਰਹਿਣਾ ਪੱਕਿਆਂ ਨੇ ਵੀ ਕੋਈ ਨਹੀਂ।
ਇੱਕ ਮਿਆਦ ਤੋਂ ਬਾਅਦ ਤਾਂ ਸਾਰੇ ਟੁੱਟ ਜਾਣਗੇ, ਕੱਚੇ ਸੂਤਰਾਂ ਨੇ ਵੀ ਨਹੀਂ ਰਹਿਣਾ ਤੇ ਪੱਕਿਆਂ ਨੇ ਵੀ ਨਹੀਂ ਰਹਿਣਾ, ਕੱਚੇ ਕੋਠਿਆਂ ਨੇ ਵੀ ਨਹੀਂ ਰਹਿਣਾ ਤੇ ਪੱਕਿਆਂ ਨੇ ਵੀ ਨਹੀਂ ਰਹਿਣਾ। ਹਰ ਚੀਜ਼ ਦੀ ਇੱਕ ਮਿਆਦ ਹੈ, ਮਿਆਦ ਪਾ ਕੇ ਖਤਮ ਹੋ ਜਾਂਦਾ ਹੈ। ਮਨੁੱਖ ਬੜੀਆਂ ਬੜੀਆਂ ਗਹਿਰੀਆਂ ਬੁਨਿਆਦਾਂ ਰੱਖਦਾ ਹੈ, ਇਹਨਾਂ ਗਹਿਰੀਆਂ ਬੁਨਿਆਦਾਂ ਤੇ ਫਿਰ ਘਰ ਉਸਾਰਦਾ ਹੈ। ਤੇ ਸਾਹਿਬ ਨੇ ਬਚਨ ਕੀਤੇ, ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਪਰ ਇਹਨਾਂ ਵੀ ਸਦਾ ਸਦਾ ਲਈ ਨਹੀਂ ਰਹਿਣਾ। ਭਲਿਆ ਇਹਨਾਂ ਕੱਚਿਆਂ ਤੋਂ ਪੱਕੇ ਕੀਤਿਆਂ ਦੀ ਕੁਝ ਨਾ ਕੁਝ ਮਿਆਦ ਤਾਂ ਹੈ, ਪਰ ਕਹਿੰਦੇ ਤੇਰੇ ਸਰੀਰਕ ਕੋਠੇ ਦੀ ਮਿਆਦ ਤਾਂ ਕੁਝ ਵੀ ਨਹੀਂ। ਸਾਹਿਬ ਜੀ ਨੇ ਉਦਾਹਰਣ ਦੇ ਕੇ ਸਮਝਾਇਆ, ਬੜੀ ਪਿਆਰੀ ਉਦਾਹਰਣ ਬਖਸ਼ੀ। ਕਹਿੰਦੇ ਕਿ ਤੁਸੀਂ ਵੇਖਿਆ ਕਿ ਜਦੋਂ ਭਾਦਰੋਂ ਦੇ ਮਹੀਨੇ ਦੇ ਵਿੱਚ ਵੱਟ ਪੈਂਦੇ ਨੇ ਨਾ, ਤੇ ਖੁੰਬਾਂ ਆ ਜਾਂਦੀਆਂ ਨੇ। ਖੁੰਬਾਂ ਦੇ ਉੱਪਰ ਛਤਰ, ਹੁਣੇ ਹੀ ਤਾਂ ਖੁੰਭ ਦੇ ਇਹ ਛਤਰ ਤੁਸੀਂ ਵੇਖ ਕੇ ਗਏ ਸੀ, ਕਹਿੰਦੇ ਪਰ ਹੁਣ ਹੈ ਹੀ ਨਹੀਂ। ਤੇ ਹੁਣੇ ਤਾਂ ਖੁੰਭ ਰਾਜਾ ਬਣੀ ਹੋਈ ਸੀ, ਪਰ ਹੁਣੇ ਇਹ ਛਤਰ ਹੈ ਨਹੀਂ। ਤੇ ਬਚਨ ਨੇ, ਜੈਸੇ ਭਾਦੋਂ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਖੁੰਭ ਦਾ ਅਰਥ ਹੈ, ਖੁੰਭ ਦਾ ਛਤਰ ਤਾਂ ਫਿਰ ਵੀ ਕੁਝ ਸਮਾਂ ਟਿਕਿਆ ਹੈ, ਪਰ ਸਾਹਿਬ ਕਹਿੰਦੇ ਤੂੰ ਤਾਂ ਉਸ ਤੋਂ ਵੀ ਜਲਦੀ ਜਾਣਾ, ਤੂੰ ਤਿਸ ਤੇ ਖਰੀ ਉਤਾਵਲੀ। ਤੇ ਸਾਹਿਬ ਕਹਿਣ ਲੱਗੇ ਕਿ ਮੂਲਿਆ ਆਖਰ ਕੱਚਾ ਹੀ ਰਿਓ ਨਾ, ਜਿਹੜਾ ਨਾ ਨਿਭਾ ਸਕੇ, ਕੱਚੀਆਂ ਗੱਲਾਂ ਕਰ ਸਕੇ, ਉਸ ਤੇ ਭਰੋਸਾ ਕੌਣ ਕਰੇਗਾ? ਤੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਇਤਿਹਾਸਕਾਰਾਂ ਨੇ ਲਿਖਿਆ, ਵਿਆਖਿਆਕਾਰਾਂ ਨੇ ਲਿਖਿਆ ਕਿ ਬਾਣੀ ਦੇ ਵਿੱਚ ਆਪਣੇ ਪਾਵਨ ਪਵਿੱਤਰ ਉਪਦੇਸ਼ ਦੇ ਰਾਹੀਂ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ। ਕਹਿੰਦੇ ਨਾਲ ਕਰਾੜਾਂ ਦੋਸਤੀ, ਕੂੜੇ ਕੂੜੀ ਪਾਏ, ਮਰਨ ਨ ਜਾਪੇ ਮੂਲਿਆ, ਆਵੇ ਕਿੱਥੇ ਜਾਏ। ਗਿਆਨਹੀਨੰ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ, ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋਂ ਨਾ ਬਾਕੀ। ਮਾਣੂ ਘੱਲੇ ਉੱਠੀ ਚੱਲੇ, ਸਾਧ ਨਹੀਂ ਆਵੇਹੀ ਗੱਲੇ।
ਕਹਿੰਦੇ ਕਿਰਾੜਾ ਸੱਚਮੁੱਚ ਕੱਚਾ ਹੀ ਨਿਕਲਿਆ, ਜੋ ਦੋਸਤੀ ਕਰਕੇ ਵੀ ਕੱਚਾ ਹੈ, ਜੀਵਨ ਕਰਕੇ ਵੀ ਕੱਚਾ ਹੈ, ਕੱਚੇ ਨਾਲ ਦੋਸਤੀ ਵੀ ਕੱਚੀ ਹੈ ਤੇ ਝੂਠ ਨੂੰ ਕੱਚਾ ਕਹਿੰਦੇ ਨੇ। ਤਾਂ ਤੇ ਕੂੜ ਨਾਲ ਨੇਹ ਵੀ ਕੱਚਾ, ਕੂੜੇ ਤੇ ਕੂੜੇ ਦੀ ਦੋਸਤੀ ਵੀ ਕੱਚੀ। ਤੂੰ ਭੁੱਲ ਗਿਆ ਸੀ ਮੂਲਿਆ ਕਿ ਜਿੱਥੇ ਮਰਜ਼ੀ ਲੁਕ ਜਾਏ, ਮੌਤ ਦਾ ਕੀ ਪਤਾ ਕਿੱਥੇ ਆ ਜਾਏ ਤੇ ਕਿੱਥੇ ਜਿਹੜਾ ਸਾਹਿਬ ਨੇ ਕਿਹਾ ਨਾ ਆਵੇ ਕਿਤੇ ਥਾਏ, ਕਿਸ ਜਗ੍ਹਾ ਉਸਨੇ ਆ ਕੇ ਘੇਰ ਲੈਣਾ। ਤੇ ਇਸ ਲਈ ਸਾਹਿਬ ਜੀ ਅੱਜ ਕਿਰਪਾ ਕਰ ਰਹੇ, ਕਹਿੰਦੇ ਬੰਦਿਆ ਪਰਮਾਤਮਾ ਨੇ ਤੈਨੂੰ ਬੰਦਾ ਬਣਾ ਕੇ ਭੇਜਿਆ ਹੈ ਤੇ ਬੰਦਾ ਜਿਹੜਾ ਹੈ ਉਹ ਬਣਿਆ ਹੀ ਕੇਵਲ ਬੰਦਗੀ ਲਈ ਹੈ, ਪਰ ਤੂੰ ਬਿਨਾਂ ਬੰਦਗੀ ਤੋਂ ਸੰਸਾਰ ਤੋਂ ਚਲਿਆ ਗਿਆ ਤੇ ਪਰਮਾਤਮਾ ਕਹਿੰਦੇ ਨੇ ਤੈਨੂੰ ਤਾਂ ਬੰਦਾ ਬਣਾਉਣ ਦਾ ਸਵਾਦ ਹੀ ਨਹੀਂ ਆਇਆ। ਕਈ ਵਾਰ ਆਪਾਂ ਦੁਨਿਆਵੀ ਕਾਰਜ ਕਰਦਿਆਂ ਕਹਿੰਦੇ ਹਨ, ਜਿਹੜੀ ਮੈਂ ਇੱਛਾ ਰੱਖ ਕੇ ਕੰਮ ਕੀਤਾ ਸੀ, ਮੈਂ ਖੇਤੀ ਲਈ ਸੀ, ਇਹ ਜ਼ਮੀਨ ਠੇਕੇ ਤੇ ਲਈ ਸੀ, ਉਹ ਸਵਾਦ ਨਹੀਂ ਆਇਆ, ਕਿਉਂਕਿ ਮੈਂ ਸੋਚਿਆ ਸੀ ਇੰਨਾ ਲਾਭ ਹੋਏਗਾ। ਤੇ ਸਾਹਿਬ ਕਹਿੰਦੇ ਕਹਿੰਦੇ ਪ੍ਰਮਾਤਮਾ ਵੀ ਸਾਡੇ ਬਾਰੇ ਇਹੀ ਕਹਿੰਦਾ ਹੋਵੇਗਾ, ਤੈਨੂੰ ਬੰਦਾ ਬਣਾਇਆ ਸੀ ਬੰਦਗੀ ਕਰਨ ਵਾਸਤੇ, ਪਰ ਸੱਚ ਜਾਣੀ ਤੈਨੂੰ ਬਣਾ ਕੇ ਸਵਾਦ ਨਹੀਂ ਆਇਆ। ਤੈਨੂੰ ਇੰਜ ਵੇਖ ਕੇ ਸੋਚਦਾ ਹੈ ਕਿ ਤੈਨੂੰ ਬੰਦਾ ਹੀ ਨਾ ਬਣਾਉਂਦਾ, ਮਾਣੂ ਘੱਲੇ ਉੱਠੀ ਚੱਲੇ, ਬਿਨਾਂ ਹੀ ਬੰਦਗੀ ਤੋਂ ਪਰਮਾਤਮਾ ਦਾ ਘੱਲਿਆ ਹੋਇਆ, ਬਿਨਾਂ ਨਾਮ ਜਪਿਆ ਹੀ ਇਸ ਸੰਸਾਰ ਤੋਂ ਚਲਿਆ ਗਿਆ। ਇਸ ਲਈ ਸਭ ਕਹਿੰਦੇ ਇਹ ਸਾਰੇ ਦਾ ਸਾਰਾ ਜਗਤ ਕੱਚ ਦੇ ਨਾਲ ਜੁੜਿਆ ਹੋਇਆ ਹੈ, ਸੱਚ ਦੇ ਨਾਲ ਇਹਨਾਂ ਦੇ ਵਿੱਚੋਂ ਕੋਈ ਵੀ ਜੁੜਿਆ ਹੋਇਆ ਨਹੀਂ। ਤੇ ਇਸ ਲਈ ਗੁਰਦੇਵ ਪਿਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੱਜ ਸਮਝਾਇਆ, ਕਹਿੰਦੇ ਜਿਨ੍ਹਾਂ ਦੇ ਅੰਦਰ ਇਹ ਮਿਲਾਪ ਦਾ ਹੁਲਾਰਾ ਆ ਗਿਆ ਉਹ ਤਾਂ ਸੱਚ ਦੇ ਨਾਲ ਜੁੜ ਜਾਂਦੇ ਨੇ। ਜਿਨ੍ਹਾਂ ਮਨੁੱਖਾਂ ਨੇ ਸਾਧ ਸੰਗਤ ਦੇ ਵਿੱਚ ਟਿਕ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਏ ਨੇ, ਉਹਨਾਂ ਦਾ ਸਾਰੇ ਦਾ ਸਾਰਾ ਭਰਮ, ਸਾਰੇ ਦਾ ਸਾਰਾ ਜੋ ਭੁਲੇਖਾ ਹੈ ਉਹ ਦੂਰ ਹੋ ਗਿਆ। ਡੋਰੀ ਲਪਟ ਰਹੀ ਚਰਨੈ ਸੰਗ, ਭਰਮ ਪੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬੌਰ ਨਾ ਜੋਣ ਪਰਮਾਦ। ਹੇ ਦਾਸ ਨਾਨਕ, ਜਿਸ ਮਨੁੱਖ ਦੇ ਚਿੱਤ ਦੀ ਡੋਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਨਾਲ ਜੁੜੀ ਰਹਿੰਦੀ ਹੈ, ਉਸੇ ਦੇ ਸਾਰੇ ਭਰਮ, ਸਾਰੇ ਡਰ ਮੁੱਕ ਜਾਂਦੇ ਨੇ। ਤੇ ਜਿਸ ਨੇ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ, ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਉਹ ਮੁੜ।